ਜਿਵੇਂ ਅਮਰਜੀਤ ਵੀਰ ਜੀ ਨੇ ਅੱਜ ਦੇ ਇਸ ਸਮਾਗਮ ਦੇ ਵਿੱਚ ਆਪਾਂ ਨੂੰ ਰੀਟਾਇਰ, ਰਿਟਾਇਰ ਨਹੀਂ ਕਿਹਾ, ਕਹਿੰਦੇ ਰੀਟਾਇਰ। ਸੋ ਐ ਵੀ ਬੰਦਾ ਕਦੇ ਸੇਵਾ ਮੁਕਤ ਨਹੀਂ ਹੁੰਦਾ। ਅੱਜ ਸਰਦਾਰ ਚਰਨਜੀਤ ਸਿੰਘ ਜੀ ਦੀ ਸੇਵਾ ਮੁਕਤੀ ਤੇ ਕੁਝ ਲਾਈਨਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਮੇਰੇ ਮਿੱਤਰ ਨੇ ਸਤਨਾਮ ਸਿੰਘ ਮੱਟੂ, ਐਸਡੀਓ ਨੇ ਪਟਿਆਲੇ ਪਬਲਿਕ ਹੈਲਥ 'ਚ, ਬਹੁਤ ਤਕੜੇ ਰਾਈਟਰ ਨੇ। ਉਹਨਾਂ ਦੇ ਲਿਖੀਆਂ ਹੋਈਆਂ ਲਾਈਨਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਿਹਾ ਜੀ। ਸੇਵਾ ਮੁਕਤ ਨਹੀਂ ਹੋਇਆ ਅਜੇ ਮੈਂ ਜ਼ਿੰਦਗੀ ਤੋਂ, ਬਹੁਤ ਸਮੇਟਣੇ ਕਾਰਜ ਅਜੇ ਤਾਂ ਬਾਕੀ ਨੇ। ਸੇਵਾ ਮੁਕਤ ਨਹੀਂ ਹੋਇਆ ਅਜੇ ਮੈਂ ਜ਼ਿੰਦਗੀ ਤੋਂ, ਬਹੁਤ ਸਮੇਟਣੇ ਕਾਰਜ ਅਜੇ ਤਾਂ ਬਾਕੀ ਨੇ। ਵਕਤ ਬੀਤੇ ਦੀਆਂ ਗਰਦਿਸ਼ ਭਰੀਆਂ ਹਨੇਰੀਆਂ ਦੇ ਰਾਹ ਵਿੱਚ ਖੜੇ ਅੜਿੱਕੇ ਕਈ ਆਕੀ ਨੇ। ਸਦਾ ਰਿਹਾ ਮਜਬੂਰ ਤੇ ਨਿਕਲ ਪਾਇਆ ਨਾ, ਸਦਾ ਰਿਹਾ ਮਜਬੂਰ ਤੇ ਨਿਕਲ ਪਾਇਆ ਨਾ, ਸਿਰ ਤੇ ਭਾਰ ਸੀ ਘਰ ਦੀਆਂ ਜ਼ਿੰਮੇਵਾਰੀਆਂ ਦਾ। ਆਪਣੀ ਮਾਰ ਜ਼ਮੀਰ ਤੇ ਖੂਬ ਨਿਭਾਇਆ ਸੀ, ਆਪਣੀ ਮਾਰ ਜ਼ਮੀਰ ਤੇ ਖੂਬ ਨਿਭਾਇਆ ਸੀ ਹੁਕਮ ਮੈਂ ਆਪਣੇ ਕਈ ਉੱਚ ਅਧਿਕਾਰੀਆਂ ਦਾ। ਮੈਂ ਰੁਖਸਤ ਹੋਇਆ ਅਜੇ ਰੂਟੀਨ ਡਿਊਟੀ ਤੋਂ, ਮੈਂ ਰੁਖਸਤ ਹੋਇਆ ਅਜੇ ਰੂਟੀਨ ਡਿਊਟੀ ਤੋਂ, ਸਮਾਜ ਦੀ ਸੇਵਾ ਫਰਜ਼ ਸਾਡੇ ਇਖਲਾਕੀ ਨੇ। ਸੇਵਾ ਮੁਕਤ ਨਹੀਂ ਹੋਇਆ ਅਜੇ ਮੈਂ ਜ਼ਿੰਦਗੀ ਤੋਂ, ਬਹੁਤ ਸਮੇਟਣੇ ਕਾਰਜ ਅਜੇ ਤਾਂ ਬਾਕੀ ਨੇ।
ਬਾਕੀ Very good.
ਭੈਣ ਭਰਾ ਤੇ ਚਾਚੇ ਤਾਏ ਰਿਸ਼ਤੇ ਸਭ, ਭੈਣ ਭਰਾ ਤੇ ਚਾਚੇ ਤਾਏ ਰਿਸ਼ਤੇ ਸਭ ਵਿਰਵੇ ਰਹੇ ਜੋ ਸਭ ਮੇਰੀਆਂ ਗਲਵੱਕੜੀਆਂ ਤੋਂ। ਦੋ ਪਲ ਬਹਿਣ ਨੂੰ ਪਤਨੀ ਬੱਚੇ ਮਾਪੇ ਤਰਸਦੇ ਰਹੇ, ਦੋ ਪਲ ਬਹਿਣ ਨੂੰ ਪਤਨੀ ਬੱਚੇ ਮਾਪੇ ਤਰਸਦੇ ਰਹੇ, ਮੈਂ ਰਿਹਾ ਵਿਅਸਤ ਨਿਕਲਣ ਲਈ ਜਾਲ ਮੱਕੜੀਆਂ ਚੋਂ। ਬਹਿ ਬਹਿ ਉਹਨਾਂ ਕੋਲ ਮੈਂ ਕਰਨਾ ਦਿਲ ਹੌਲਾ, ਜੋ ਬਣ ਤੂਫਾਨ ਵਿਚਾਰ ਤੋੜ ਰਹੇ ਤਾਕੀ ਨੇ। ਸੇਵਾ ਮੁਕਤ ਨਹੀਂ ਹੋਇਆ ਅਜੇ ਮੈਂ ਜ਼ਿੰਦਗੀ ਤੋਂ, ਬਹੁਤ ਸਮੇਟਣੇ ਕਾਰਜ ਅਜੇ ਤਾਂ ਬਾਕੀ ਨੇ।
ਬਾਕੀ।
ਗਿੱਦੜ ਬੈਠੇ ਨੇ ਰਖਵਾਲੀ ਫਸਲਾਂ ਦੀ, ਗਿੱਦੜ ਬੈਠੇ ਨੇ ਰਖਵਾਲੀ ਫਸਲਾਂ ਦੀ, ਖੇਤਾਂ ਨੂੰ ਉਹਨਾਂ ਤੋਂ ਆਜ਼ਾਦ ਕਰਾਉਣਾ ਏ। ਮਜ਼ਲੂਮਾਂ ਦਾ ਸਾਥ ਤੇ ਹੱਕਾਂ ਲਈ ਲੜਨਾ, ਮਾਪਿਆਂ ਦੇ ਸੁਪਨੇ ਆਬਾਦ ਕਰਾਉਣੇ ਐ। ਬੰਧਨ ਮੁਕਤ ਹੋ ਗਈ ਹੈ ਸੁਣ ਸੋਚ ਮੇਰੀ, ਬੰਧਨ ਮੁਕਤ ਹੋ ਗਈ ਹੁਣ ਸੋਚ ਮੇਰੀ, ਇਸ ਪੰਧ ਵਿੱਚ ਹੋਰ ਬਣ ਜਾਣੇ ਸਾਥੀ ਨੇ। ਸੇਵਾ ਮੁਕਤ ਨਹੀਂ ਹੋਇਆ ਅਜੇ ਮੈਂ ਜ਼ਿੰਦਗੀ ਤੋਂ, ਬਹੁਤ ਸਮੇਟਣੇ ਕਾਰਜ ਅਜੇ ਤਾਂ ਬਾਕੀ ਨੇ। ਮੁਹੱਬਤਾਂ ਦੀ ਇਹ ਸਾਂਝ ਪਹਿਲਾਂ ਵਾਂਗ ਰਹੂ, ਮੁਹੱਬਤਾਂ ਦੀ ਇਹ ਸਾਂਝ ਪਹਿਲਾਂ ਵਾਂਗ ਰਹੂ, ਸਾਰਿਆਂ ਦੇ ਨਾਲ ਪਿਆਰ ਨੂੰ ਹੋਰ ਵਧਾਉਣਾ ਏ। ਚਰਨਜੀਤ ਤੋਂ ਨਜ਼ਰ ਅੰਦਾਜ਼ ਹੋਏ, ਚਰਨਜੀਤ ਤੋਂ ਨਜ਼ਰ ਅੰਦਾਜ਼ ਹੋਏ, ਪਰਿਵਾਰਕ ਜੀਆਂ ਨੂੰ ਗਲ ਨਾਲ ਲਾਉਣਾ ਏ। ਜਾਣੇ ਅਤੇ ਅਣਜਾਣੇ ਵਿੱਚ ਕੁਝ ਬੋਲਿਆ ਜੇ, ਜਾਣੇ ਅਤੇ ਅਣਜਾਣੇ ਵਿੱਚ ਕੁਝ ਬੋਲਿਆ ਜੇ, ਜਿਹੜੇ ਕੀਤੇ ਦੂਰ ਮੇਰੀ ਗੁਸਤਾਖੀ ਨੇ। ਸੇਵਾ ਮੁਕਤ ਨਹੀਂ ਹੋਇਆ ਅਜੇ ਮੈਂ ਜ਼ਿੰਦਗੀ ਤੋਂ, ਬਹੁਤ ਸਮੇਟਣੇ ਕਾਰਜ ਅਜੇ ਤਾਂ ਬਾਕੀ ਨੇ। ਸੇਵਾ ਮੁਕਤ ਨਹੀਂ ਹੋਇਆ ਅਜੇ ਤਾਂ ਮੈਂ ਜ਼ਿੰਦਗੀ ਤੋਂ, ਬਹੁਤ ਸਮੇਟਣੇ ਕਾਰਜ ਅਜੇ ਤਾਂ ਬਾਕੀ।
ਧੰਨਵਾਦ ਜੀ।